ਮੋਹ ਰੇ ਨਾ ਲੱਗੇ ਤਾਂ ਨਹੀਂ ਕਰੀਂ ਚਾਹ ਬੋਲ ਲਾ ਲਾ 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 ਹਾਂਜੀ ਚੈਨਲ ਦੇ ਨੀ ਨਾ ਨਾ ਸਾਰੇ ਸਾਰੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਮੈਂ ਨਹੀਂ ਹੁਣ ਕੋਈ ਉੱਤਰ ਚਲੋ ਦੇ ਚਲੋ ਚਲੋ ਦੇ ਦੇਖੋ ਇਹਨੂੰ ਹਿੰਦੁਸਤਾਨ ਕਾਨੂੰਨ ਦਾ ਪਗੋੜਾ ਦੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ ਓਵੇਂ ਬੈਠ ਕੇ ਤੇ ਇੱਕ ਗਿੱਦੜ ਧਮਕੀਆਂ ਜਿਹਨੂੰ ਕਹਿੰਦੇ ਆ ਉਹ ਗਿੱਦੜ ਧਮਕੀਆਂ ਦਿੰਦਾ ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਗੁੰਮਰਾਹ ਕਰਨਾ ਉਹਨਾਂ ਨੂੰ ਲਾਲਚ ਦੇਣਾ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ ਜਿਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ ਤੇ ਜਾਂ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾਂ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ ਇਹ دہشت گردਾਂ ਦਾ ਇੱਕੋ ਮਕਸਦ ਹੁੰਦਾ ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ ਇਸ ਕਰਕੇ ਜਿਹੜੀ ਇਹ ਇਹਦੀ ਸਾਜ਼ਿਸ਼ ਹੈ ਅਸੀਂ ਜਿੰਨੇ ਵੀ ਇਹਦੇ ਕੇਸਿਸ ਅਸੀਂ ਦੇਖੇ ਆ ਜਿਹੜੇ ਗੁਰਪਤਵੰਤ ਪੰਨੂ ਨੇ ਲਖਾਇਆ ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਹੈ ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪਤਵੰਤ ਪੰਨੂ ਨੂੰ ਨਹੀਂ ਇੱਥੇ ਅਸੀਂ ਕੈਂਟਰ ਚ ਬੈਠਾ ਦਿਖਾ ਦੇਣਾ ਪਟਿਆਲਾ ਜੇਲ੍ਹ ਹੀ ਲਿਆਉਣਾ ਕਿਉਂਕਿ ਉੱਥੇ ਸਖਤੀ ਹੋ ਰਹੀ ਆ ਇਮੀਗ੍ਰੈਂਟਸ ਨੂੰ ਵਾਪਸ ਭੇਜ ਰਿਹਾ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦੂੰਗਾ ਜਾਂ ਫੰਡ ਦੇ ਦੂੰਗਾ ਜਿਹੜੇ ਕੇਸਸ ਟਰੇਸ ਹੋਏ ਆ ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ ਇਹਦਾ ਮਕਸਦ ਸਿਰਫ ਦੇਸ਼ دہشت ਫਲਾਉਣਾ ਹੈ ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ ਅੱਗ ਲਾ ਕੇ ਡੱਬੂ ਕੰਧ ਤੇ ਇਹ ਗੁਰਪਤਵੰਤ ਪੰਨੂ ਦਾ ਕੰਮ ਹੈ ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਇਹਦੇ ਵਿੱਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਿਲ ਹੈ ਐਸਐਸਪੀ ਨਾਨਕ ਸਿੰਘ ਦੇ ਕੱਲ ਵੀ ਸਾਰੀ ਰਾਤ ਬਾਹਰ ਸੀ ਅੱਜ ਵੀ ਸਾਰੀ ਰਾਤ ਸਾਡੇ ਲਈ ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ 26 ਜਨਵਰੀ 15 ਅਗਸਤ ਦਾ ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਬਿਲਕੁਲ ਪੀਸਫੁੱਲ ਉਹ ਕਰਾਵਾਂਗੇ ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕਵੈਸਟ ਕਰਨਾ ਚਾਹੁੰਦਾ ਤੁਹਾਡੇ ਜਰੀਏ ਕਿ ਇਹ ਤਾਂ ਆਪ ਦਾ ਆਪ ਹੀ ਪਹਿਲੀ ਗੱਲ ਤਾਂ ਇਹਦੇ ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਤਾਂ ਇਹਦੀ ਲੁੱਕ ਹੈ ਜਿਹੜੀ ਉਹਦੇ ਵਿੱਚ ਉਹਨੂੰ ਕਹਿ ਦੋ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲੇ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪਗੇਟ ਕਰਦਾ ਇਸ ਕਰਕੇ ਇਹਦੀਆਂ ਗੁੰਮਰਾਹ ਕੀਤੀਆਂ ਵੀ ਗੱਲਾਂ ਦੇ ਵਿੱਚ ਨਾ ਆਓ ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਟੀ ਲਈ ਹੈਗੇ ਆ ਤੇ ਉਹਦੇ 'ਚ ਅਜੇ ਤੱਕ ਕੋਈ ਇਹਦਾ ਕੇਸ ਜਿਹੜਾ ਜਿਹੜੇ ਇਹਨੇ ਕੀਤੀ ਹੋਵੇ ਸ਼ਰਾਰਤ ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ ਕਿਉਂ ਆਪਣੇ ਜਿਹੜੇ ਆਮ ਵਿਚਾਰੇ ਛੋਟ ਜਿਹੜੇ ਜਵਾਨ ਹੈ ਜਿਨ੍ਹਾਂ ਨੂੰ ਨਾ ਤਾਂ ਕੋਈ ਗੱਲ ਪਤਾ ਹੈ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕ ਰਿਹਾ ਦੱਸੋ ਜੀ ਹੋਰ ਤਾਂ ਸਾਰੇ ਕੁਝ ਲਾਈ ਹੈ ਉਹ ਜਿਹੜੀ ਮੇਲ ਦੇ ਵਿੱਚ ਜਰਨਲਿਸਟ ਨੇ ਵੀ ਮੇਲ ਆਈ ਹੈ ਸਰ ਉਹ ਸਾਰਾ ਵਿੱਚ ਹੀ ਆ ਗਿਆ ਸੀ ਜਦੋਂ ਮੇਲ ਆਈ ਹੈ ਉਹੀ ਤੁਹਾਨੂੰ ਕਿਹਾ ਗਿੱੱੜੜ ਭਮਕੀਆਂ ਜਿਹੜੀਆਂ ਹੁੰਦੀਆਂ ਉਹੀ ਹੁੰਦਾ ਅੱਗ ਲਾ ਕੇ ਕਿਹਦੇ ਕਿਵੇਂ ਦੇ ਪ੍ਰਬੰਧ ਹੈਗੇ ਸੀ ਸੀਟੀਵੀ ਕੈਮਰੇ ਸ਼ਹਿਰ ਚ ਕਾਫੀ ਖਰਾਬ ਹੈਗੇ ਉਹਨਾਂ ਨੂੰ ਲੈ ਕੇ ਜੀ ਅੱਗ ਲਾ ਕੇ ਡੱਬੂ ਕੰਦ ਤੇ ਇਹ ਇਹਦਾ ਇਹਦੀ ਮੋਡ ਸੁਪਰਿੰਡੀ ਹੈ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ ਹੈ ਹਿੰਦੁਸਤਾਨ ਦੇ ਕਾਨੂੰਨ ਦਾ ਪਗੋੜਾ ਹੈ ਕੋਰਟ ਚੇਅਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦੇਖਿਆ ਜਾਊਗਾ ਇਹ ਪੰਨੋਂ ਨੂੰ ਵਾਪਸ ਲਿਆਂਦਾ ਜਾਊ ਉਹ ਤੇ ਪਟਿਆਲੇ ਜੇਲ੍ਹ ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪ ਦੀਆਂ ਸ਼ਰਧਾ ਤੁਹਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੇਅਰ ਨਹੀਂ ਆਇਆ ਕਿਉਂਕਿ ਖਤਵਾਨ ਪੰਨੋਂ ਨੂੰ ਲੀ ਧਮਕੀਆਂ ਦਾ ਕਿ ਇਹ ਨੂੰ ਤੁਸੀਂ ਚੈਲੰਜ ਵੱਟਾ ਚੈਲੰਜ ਬਣ ਕੇ ਚੱਲ ਰਹੇ ਹੋ ਨਹੀਂ ਇਹ ਦੇਖੋ ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ ਜਦੋਂ ਇਹਦੇ ਚ ਆਪਣੀ ਬਦਕਿਸਮਤੀ ਆ ਵੀ ਗਵਾਂਡੀ ਨਹੀਂ ਕੋਈ ਚੇਂਜ ਕਰ ਸਕਦਾ ਤੇ ਇਹ ਗਵਾਂਡੀ ਦੇਸ਼ ਹਮੇਸ਼ਾ ਹੀ ਜਿਹੜੀ ਹੈ ਉੱਥੋਂ ਸ਼ਹਿਰ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜਿਹੇ ਜਿਹੜੇ ਫੰਕਸ਼ਨਸ ਆ ਉਹ ਪੀਸਫੁੱਲ ਰਹਿਣ ਸਾਡੀ ਟੀਮ ਬੜੀ ਕੰਪੀਟੈਂਟ ਹੈ ਤੇ ਬੜੇ ਕਾਬਲ ਐ एसएसपी ਇੱਥੇ ਤੇ ਮੈਨੂੰ ਵੀ